ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ ਤੇ ਆਪਾਂ ਤੁਹਾਡੇ ਲਈ ਬਹੁਤ ਹੀ ਅਲੱਗ ਵੀਡੀਓ ਲੈ ਕੇ ਆਏ। ਇਹ ਵੀਡੀਓ ਬਹੁਤ ਹੀ ਖੁਸ਼ੀ ਵਾਲੀ ਗੱਲ ਆ, ਹਨਾ, ਜੋ ਕਿ ਆਪਾਂ ਤੁਹਾਡੇ ਨਾਲ ਹਰ ਵੀਡੀਓ ਸ਼ੇਅਰ ਕਰਦੇ ਹਾਂ। ਹੁਣ ਆਪਾਂ ਤੁਹਾਡੇ ਨਾਲ ਵੀਰ ਹਰਮਨ ਖੋਸਾ ਦੀ ਵੀਡੀਓ ਸ਼ੇਅਰ ਕਰਾਂਗੇ ਕਿ ਉਹਨਾਂ ਲਈ ਅੱਜ ਬਹੁਤ ਹੀ ਵੱਡਾ ਖੁਸ਼ੀ ਦਾ ਦਿਨ ਸੀਗਾ, ਜਿਸ ਦੀ ਹਰ ਇੱਕ ਇਨਸਾਨ ਨੂੰ ਉਡੀਕ ਰਹਿੰਦੀ ਹੈ, ਤਮੰਨਾ ਰਹਿੰਦੀ ਹੈ। ਹਰ ਇੱਕ ਦਾ ਕੋਈ ਨਾ ਕੋਈ ਸੁਪਨਾ ਹੁੰਦਾ ਵਾ, ਹਨਾ, ਵੀ ਸਾਡਾ ਸੁਪਨਾ ਉਹ ਪੂਰਾ ਹੋਵੇ। ਹਰ ਬੰਦਾ ਆਪਣੀ ਜ਼ਿੰਦਗੀ ਦੇ ਵਿੱਚ ਸੁਪਨਾ ਦੇਖਦਾ ਵਾ। ਇੱਦਾਂ ਹੀ ਹਰਮਨ ਵੀਰ, ਹਰਮਨ ਖੋਸਾ ਵੀਰ ਨੇ ਆਪਣਾ ਸੁਪਨਾ ਦੇਖਿਆ ਸੀ, ਪਰ ਉਸ ਨੂੰ ਇਹ ਉਮੀਦ ਨਹੀਂ ਸੀ ਕਿ ਇਹ ਮੇਰਾ ਸੁਪਨਾ ਕਦੇ ਸੱਚ ਵੀ ਹੋਊਗਾ, ਹਨਾ। ਹਰ ਇੱਕ ਇਨਸਾਨ ਨੂੰ ਹੁੰਦਾ ਵੀ ਮੈਂ ਡ੍ਰੀਮ ਦੇਖ ਲਿਆ ਵਾ, ਹਨਾ, ਸੁਪਨਾ ਦੇਖ ਲਿਆ, ਕਾਸ਼ ਮੇਰਾ ਪੂਰਾ ਹੋ ਜੇ। ਪਰ ਹਨਾ, ਪਰਮਾਤਮਾ ਨੇ ਹਰਮਨ ਖੋਸਾ ਵੀਰ ਦੀ ਬਹੁਤ ਹੀ ਜਲਦੀ ਸੁਣ ਲਈ ਆ। ਉਹਨਾਂ ਦਾ ਡ੍ਰੀਮ ਪੂਰਾ ਹੋਣ ਜਾ ਰਿਹਾ ਵਾ, ਜਿਸ ਦੀ ਬਹੁਤ ਹੀ ਬੇਸਬਰੀ ਤੋਂ ਹਰਮਨ ਖੋਸਾ ਤੇ ਉਸ ਦੇ ਪਰਿਵਾਰ ਨੂੰ ਉਡੀਕ ਸੀ। ਪਰਿਵਾਰ ਨੇ ਬਹੁਤ ਸਾਥ ਦਿੱਤਾ ਹਰਮਨ ਖੋਸੇ ਵੀਰ ਦਾ, ਹਨਾ, ਹਰ ਇੱਕ ਵੀਡੀਓਜ਼ ਦੇ ਵਿੱਚ ਕੰਮ ਕੀਤਾ ਤੇ ਅੱਜ ਉਹਨਾਂ ਨੂੰ YouTube ਨੇ ਇੱਥੋਂ ਤੱਕ ਲਾਇਕ ਬਣਾਤਾ ਕਿ ਉਹ ਅੱਜ ਵਧੀਆ ਗੱਡੀ ਲੈ ਰਹੇ ਆ, ਉਹ ਜੋ ਕਿ ਕਦੇ ਉਹਨਾਂ ਨੇ ਸੋਚੀ ਸੀ। ਉਹਨਾਂ ਨੇ ਫੋਰਚੂਨਰ ਗੱਡੀ ਆ, ਹਨਾ, ਉਹ ਲਈ ਆ, ਨਵੀਂ ਕਢਵਾਈ ਆ ਉਹਨਾਂ ਨੇ। ਤੇ ਪਰਮਾਤਮਾ ਉਹਨਾਂ ਨੂੰ ਤਰੱਕੀਆਂ ਬਖਸ਼ੇ, ਇੱਦਾਂ ਹੀ ਉਹਨਾਂ ਦੀ ਕਮਾਈ ਦੇ ਵਿੱਚ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ। ਵੀਰ ਨੇ ਸਾਰਿਆਂ ਦਾ ਸ਼ੁਕਰੀਆ ਕੀਤਾ, YouTube family ਦਾ ਵੀ ਸ਼ੁਕਰੀਆ ਕੀਤਾ ਤੇ ਉਹਨਾਂ ਨੇ ਆਪਣੀ ਫੈਮਿਲੀ ਦਾ ਵੀ ਸ਼ੁਕਰੀਆ ਕੀਤਾ ਤੇ ਨਾਲ ਖੜੇ ਯਾਰਾਂ ਦੋਸਤਾਂ ਵੀ ਸ਼ੁਕਰੀਆ ਕੀਤਾ, ਕਿਉਂਕਿ ਉਹਨਾਂ ਦੀ ਬਦੌਲਤ ਹੀ ਅੱਜ ਇੱਥੋਂ ਤੱਕ ਹਰਮਨ ਵੀਰ ਇੱਥੋਂ ਤੱਕ ਆਇਆ ਵਾ ਤੇ ਇੱਥੋਂ ਤੱਕ ਗੱਡੀ ਉਹਨਾਂ ਨੇ ਲੈ ਪਾਈ ਆ, ਹਨਾ। ਕਿ ਹਰ ਬੰਦਾ ਆਪਣੀ ਮਿਹਨਤ ਕਰਦਾ ਵਾ, ਪਰ ਹਰਮਨ ਵੀਰ ਨੇ ਬਹੁਤ ਸਾਰੀ ਮਿਹਨਤ ਕੀਤੀ ਆ। ਛੋਟੀ ਉਮਰ ਦੇ ਵਿੱਚ ਹੀ ਵੀਰ ਨੇ YouTube ਤੋਂ ਕਮਾਈ ਕੀਤੀ ਆ ਤੇ ਉਹਨੇ ਕਮਾਈ ਦੇ ਨਾਲ ਆਪਣੀ ਗੱਡੀ ਵੀ ਲਈ ਆ, ਹਨਾ। ਆਪਾਂ ਤੁਹਾਨੂੰ ਦੱਸ ਦਈਏ ਕਿ YouTube ਇੱਕ ਅਜਿਹਾ ਜਿਹਾ ਪਲੇਟਫਾਰਮ ਆ ਜਿਸ ਤੇ ਬਹੁਤ ਹੀ ਜਿੰਨਾ ਕੰਮ ਕਰਾਂਗੇ ਉਨਾ ਸਹੀ ਕੰਮ ਕਰਾਂਗੇ, ਵੱਧ ਤੋਂ ਵੱਧ ਪੈਸਾ ਆਪਾਂ ਕਮਾ ਸਕਦੇ ਹਾਂ। ਇੱਦਾਂ ਹੀ ਜਿਵੇਂ ਆਪਾਂ ਨੂੰ ਪਤਾ ਹੈ, ਹਰਮਨ ਖੋਸਾ ਵੀਰ ਦੀਆਂ ਵੀਡੀਓਜ਼ ਮਿਲੀਅਨਸ ਦੇ ਵਿੱਚ ਜਾਂਦੀਆਂ ਵਾ, ਹਨਾ, ਵੱਡੀਆਂ ਵੀਡੀਓਜ਼ ਮਿਲੀਅਨਸ ਦੇ ਵਿੱਚ ਜਾਂਦੀਆਂ ਸੀ, ਜਿਸ ਦੀ ਬਦੌਲਤ ਅੱਜ ਹਰਮਨ ਵੀਰ ਨੇ ਫੋਰਚੂਨਰ, ਜਿਸ ਦਾ ਹਰ ਇੱਕ ਦਾ ਸੁਪਨਾ ਹੁੰਦਾ, ਜਦੋਂ ਆਪਾਂ ਛੋਟੇ ਹੁੰਦੇ ਕਹਿੰਦੇ ਫੋਰਚੂਨਰ ਗੱਡੀ ਆ, ਹਨਾ, ਲੈਣੀ ਅਸੀਂ, ਹਨਾ, ਸੁਪਨਾ ਵੇਖਿਆ ਹੁੰਦਾ। ਅੱਜ ਵੀਰ ਦਾ ਸੁਪਨਾ ਪੂਰਾ ਹੋ ਗਿਆ। ਪਰਮਾਤਮਾ ਵੀਰ ਨੂੰ, ਵੀਰ ਦੇ ਪਰਿਵਾਰ ਨੂੰ ਇੱਦਾਂ ਹੀ ਖੁਸ਼ੀਆਂ ਬਖਸ਼ਣ, ਇੱਦਾਂ ਹੀ ਵੀਰ ਤਰੱਕੀਆਂ ਕਰੇ। ਸਾਰੇ ਜਾਣੇ ਵੀਰ ਨੂੰ ਵਧਾਈਆਂ ਦਿਓ ਕਿ ਵੀਰ ਇਸ ਕਾਰ ਦੇ ਥਰੂ ਬਹੁਤ ਕੁਛ ਬਣਾਵੇ, ਹਨਾ, ਵਧੀਆ ਵੀਰ ਆਪਣੇ ਲਈ ਵਧੀਆ ਵੀਡੀਓਜ਼ ਲੈ ਕੇ ਆਵੇ, ਹਨਾ, ਆਪਣਾ ਵੀ ਮਨੋਰੰਜਨ ਹੋਵੇ ਤੇ ਵੀਰ ਨੂੰ ਵੀ ਵਧੀਆ ਅਰਨਿੰਗ ਹੋਵੇ। ਉਮੀਦ ਕਰਦੇ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਇਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ ਤੇ ਵੀਰ ਨੂੰ ਜਾ ਕੇ ਹਰਮਨ ਖੋਸਾ ਚੈਨਲ ਤੇ ਵਧਾਈਆਂ ਜ਼ਰੂਰ ਦਿਓ ਜੀ।